ਬਗਮ ਮਰ ਗਿਆ ਹਾਏ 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 ਮੁੰਡੂ ਲੱਗਾ ਹਾਏ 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 ਉਹਨਾਂ ਕੋਲੋਂ ਸੱਪਾ ਹਾਏ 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 ਬੈਂਕ ਵੱਲੋਂ ਸੀਲ ਬੰਦ ਕਰਦਾ ਤਾਲਾ ਤੋੜ ਕੇ ਕਿਸਾਨਾਂ ਨੇ ਵਿਧਵਾ ਔਰਤ ਨੂੰ ਮੋੜ ਤੋਂ ਘਰ ਬਾੜਿਆ ਸਹਰੇ ਵੱਲੋਂ ਲਿਆ ਕਰਜ਼ਾ ਨਾ ਮੋੜਨ ਕਾਰਨ ਘਰੋਂ ਬੈਂਕ ਨੇ ਕੱਢ ਦਿੱਤਾ ਸੀ ਇਸ ਪਰਿਵਾਰ ਨੂੰ ਔਰਤ ਅਤੇ ਉਸ ਦੇਨ 9 ਸਾਲ ਦੇ ਬੱਚੇ ਨੂੰ ਬਾਹਰ ਦਾ ਰਾਹ ਵਿਖਾ ਦਿੱਤਾ ਸੀ ਜੋ ਕਿ ਸੋਸ਼ਲ ਮੀਡੀਆ ਤੇ ਅਤੇ ਮੀਡੀਆ ਵਿੱਚ ਖਬਰੇ ਖੂਬ ਸ਼ਾਈ ਹੋਈ ਸੀ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੀ ਸੀ ਪੂਰਾ ਮਾਮਲਾ ਤੇ ਖੁਣ ਕਿਸਾਨ ਜਥੇਬੰਦੀ ਵੱਲੋਂ ਇਹਨਾਂ ਦਾ ਸਾਥ ਦੇ ਕੇ ਕਿਸ ਤਰ੍ਹਾਂ ਘਰ ਦੇ ਤਾਲੇ ਆਪ ਹੀ ਖੋਲ ਕੇ ਇਸ ਪਰਿਵਾਰ ਦੇ ਹਵਾਲੇ ਕਰ ਦਿੱਤੇ ਹਨ 6 ਦਿਨਾਂ ਦੇ ਬਾਅਦ ਅੱਜ ਪ੍ਰਾਈਵੇਟ ਬੈਂਕ ਵੱਲੋਂ ਘਰ ਤੋਂ ਬਾਹਰ ਕੱਢ ਦਿੱਤੀ ਗਈ ਲੜਕੀ ਗਗਨਦੀਪ ਕੌਰ ਤੇ ਉਸਦੇ ਬੇਟੇ ਨੂੰ ਕਿਸਾਨ ਆਗੂਆਂ ਨੇ ਘਰ ਵਿੱਚ ਦੁਬਾਰਾ ਦਾਖਲ ਕਰਵਾ ਦਿੱਤਾ ਪਿਛਲੇ ਕੁਝ ਦਿਨਾਂ ਤੋਂ ਗਰਦਾਸਪੁਰ ਦੇ ਕਸਬਾ ਧਾਰੀਵਾਲ ਨਾਲ ਸਬੰਧਤ ਇੱਕ ਵਿਧਵਾ ਲੜਕੀ ਨੂੰ ਉਸਦੇ 9 ਸਾਲ ਦੇ ਬੇਟੇ ਤੇ ਸੱਸ ਸਮੇਤ ਬੈਂਕ ਕੋਲੋਂ ਲਿਆ 10 ਲੱਖ ਰੁਪਏ ਦਾ ਕਰਜ਼ਾ ਨਾ ਮੋੜਨ ਕਰਕੇ ਘਰ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ ਔਰਤ ਔਰਤ ਦੇ ਪਤੀ ਅਤੇ ਸਹੁਰੇ ਵੱਲੋਂ ਕਰਜ਼ੇ ਦੇ ਹੀ ਬੋਝ ਕਾਰਨ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ ਕਿਸਾਨ ਆਗੂਆਂ ਵੱਲੋਂ ਵੱਡੀ ਗਿਣਤੀ ਜੋ ਇਕੱਠੇ ਹੋ ਕੇ ਧਾਰੀਵਾਲ ਵਿੱਚ 1 ਮਾਰਚ ਕੱਢਿਆ ਗਿਆ ਇਸ ਦੇ ਬਾਅਦ ਪ੍ਰਾਈਵੇਟ ਬੈਂਕ ਦੇ ਬਾਹਰ ਕਿਸਾਨਾਂ ਨੇ ਧਰਨਾ ਵੀ ਦਿੱਤਾ ਬਾਕੀ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਅਤੇ ਕਿਸਾਨ ਆਗੂਆਂ ਦਾ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ ਸਰ ਸਭ ਤੋਂ ਪਹਿਲਾਂ ਤੇ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਇਹਨਾਂ ਦਾ ਸਦਕਾ ਮੈਂ ਅੱਜ ਆਪਣੇ ਘਰ ਵਿੱਚ ਆਹੀ ਐਂਟਰ ਕਰ ਸਕੇ ਆ ਉਦੋਂ ਤੇ ਆਂਦੇ ਤੇ ਬਹੁਤ ਜਾਣੇ ਹੀ ਕਿ ਜਿਹੜੇ ਆਸ਼ਵਾਸਨ ਦਿਵਾਉਂਦੇ ਵੀ ਆਪਾਂ ਕਰਾਂਗੇ ਕਰਾਂਗੇ ਹਨਾ ਬਟ ਇਹਨਾਂ ਨੇ ਜੋ ਅੱਜ ਕਰ ਰਖਾਇਆ ਨਾ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਕਰਦਾ ਤੇ ਪੋਸੀਬਲ ਹੁੰਦਾ ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਤੇ ਦੂਸਰਾ ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੈਂਕਾਂ ਨੂੰ ਇਹੀ ਰਿਕੁਐਸਟ ਕਰਦੀ ਆ कि ਜਿੱਦਾਂ ਕਿ ਮੈਂ ਪਹਿਲਾਂ ਦੱਸ ਚੁੱਕੀ ਕਿ ਮੇਰੇ ਸੋਹਰਾ ਸਾਹਿਬ ਦੀ ਡੈਥ ਹੋ ਗਈ ਸੁਸਾਇਡ ਹੋ ਗਿਆ ਮੇਰੇ ਹਸਬੰਦ ਦਾ ਵੀ ਤੇ ਉਹਨੇ ਇਸ ਕਰ ਵਿੱਚ ਮੈਂ ਤੇ ਮੇਰੇ ਬੱਚਾ ਤੇ ਮੇਰੇ ਮਦਨ ਦਾ ਰਿਆ ਰਹੇ ਆ ਤੇ ਅਸੀਂ ਸੜ ਗੋ ਸਿਰ ਇੰਨਾ ਕਵ ਕਿ ਆਪਣਾ ਗੁਜ਼ਾਰਾ ਕਰ ਸਕੀਏ ਆਪਾਂ ਕਰਜ਼ਾ ਨਹੀਂ ਵਾਪਸ ਕਰ ਸਕਦੇ ਤੇ ਸਰਕਾਰ ਨੂੰ ਬੇਨਤੀ ਆ ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਇਹਨਾਂ ਵੱਲੋਂ ਇਹ ਬੱਚੀ ਵੱਲੋਂ ਜਿਹੜਾ ਇਹਦੇ ਨਾਲ ਬੈਂਕ ਵਾਲਿਆਂ ਨੇ ਕਰਜ਼ੇ ਦੇ ਸਬੰਧ ਚ ਇਹਨਾਂ ਨੂੰ 25 ਤਰੀਕ ਨੂੰ ਜਿਹੜਾ ਨੋਟਸ ਲਾ ਕੇ ਘਰ ਦੇ ਅੱਗੇ ਇਹਨਾਂ ਦਾ ਸਮਾਨ ਜਿਹੜਾ ਸਾਰਾ ਬਾਹਰ ਛੋੜ ਦਿੱਤਾ ਸੀ ਉਸ ਤੋਂ ਬਾਅਦ ਜਿਹੜੀ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਜਰੂਰੀ ਜਰੀਏ ਖਬਰ ਫੈਲੀ ਜਿਹੜੀ ਉਹਦੇ ਜਰੀਏ ਸਾਡਾ ਇੱਥੇ ਮਤਲਬ ਬਲਾਕ ਧਾਰੀਵਾਲ ਦੇ ਵਿੱਚ ਭਾਰਤੀ ਕਿਸਾਨ ਜਨਕਤਾ ਉਗਰਾਹਾਂ ਦਾ ਮਤਲਬ ਬਲਾਕ ਆਗੂ ਸੀ ਸਵਨ ਸਿੰਘ ਕਲੇਰ ਉਹਦੇ ਥਰੂ ਆਪਾਂ ਇਹਦੇ ਪਰਿਵਾਰ ਦੇ ਨਾਲ ਮਿਲ ਕੇ ਆਪਾਂ ਇਹਨਾਂ ਦਾ ਤਾਲਮੇਲ ਕੀਤਾ ਉਸ ਤੋਂ ਬਾਅਦ ਜਿਹੜਾ ਆਪਣੀ ਜਥੇਬੰਦੀ ਦਾ ਫੈਸਲਾ ਆ ਕਿ ਕਿਸੇ ਵੀ ਕਿਸਾਨ ਦੀ ਮਜ਼ਦੂਰ ਦੀ ਇਹਦਾ ਕਰਜ਼ਾ ਮਾਉਣ ਤੋਂ ਸਮਰਥ ਹੈ ਨਹੀਂ ਹੋ ਸਕਦਾ ਉਹਦਾ ਮਤਲਬ ਮਤਲਬ ਕੋਈ ਵੀ ਜਾਇਦਾਦ ਉਹਦੀ ਜਿਹੜੀ ਆਪਾਂ ਜ਼ਬਤ ਨਹੀਂ ਹੋਣਗੀਆਂ ਇਸ ਕਰਕੇ ਫਿਰ ਅਸੀਂ ਫੈਸਲਾ ਕਰਕੇ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਅਸੀਂ ਉਹ ਅੱਜ ਮਤਲਬ ਕੱਲ੍ਹ ਐਲਾਨ ਕੀਤਾ ਸੀ ਪ੍ਰੈਸ 'ਚ ਵੀ ਆਇਆ ਤੂੰ ਦਾ ਤੇ ਅਸੀਂ ਅੱਜ ਐਲਾਨ ਕੀਤਾ ਸੀ ਕਿ ਅਸੀਂ ਇਹ ਪਰਿਵਾਰ ਨੂੰ ਜਿਹੜਾ ਉਹਦੇ ਘਰ 'ਚ ਜਿਹੜਾ ਪਿਠਾਵਾਂਗੇ ਅਗਲੀ ਜਿਹੜੀ ਮਤਲਬ ਰਣਨੀਤੀ ਆ ਜਿਹੜਾ ਇਹਨਾਂ ਦਾ ਮਤਲਬ ਲੋਨ ਦਾ ਮਸਲਾ ਉਹ ਇਹ ਬਹਿ ਕੇ ਆ ਆਰਾਮ ਦੇ ਨਾਲ ਜਦੋਂ ਇਹਨਾਂ ਕੋਲ ਪੈਸੇ ਹੋਣਗੇ ਉਹ ਕਰਨਗੇ ਐ ਨਹੀਂ ਕੋਈ ਹੋਗਾ ਦੂਜੀ ਗੱਲ ਸੀ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਬੈਂਕਾਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ। ਨਹੀਂ ਵਿੱਚ ਜਾ ਗੂ ਗਏ ਜੇ ਕੀ ਗੱਲ ਬਾਤ ਉਹਨਾਂ ਨਾਲ ਸਾਡਾ ਉਹਨਾਂ ਨੂੰ ਅਸੀਂ ਰਿਕਵੈਸਟ ਕਰਨ ਗਏ ਸੀ ਕਿ ਇਹ ਜਿਹੜਾ ਤੁਸੀਂ ਤਾਲਾ ਲਾਇਆ ਹੋਇਆ ਆ ਵੀ ਇਹ ਪਰਿਵਾਰ ਨੂੰ ਮਤਲਬ ਤਾਲਾ ਖੋਲ ਕੇ ਘਰ ਬਿਠਾਇਆ ਜਾਵੇ ਉਹਨੂੰ ਬੇਕਾਰ ਕੀਤਾ ਹੋਇਆ। ਵੀ ਉਹਨਾਂ ਨੂੰ ਅਸੀਂ ਅਲਟੀਮੇਟਮ ਦਿੱਤਾ ਸੀ ਅੱਜ 2 ਵਜੇ ਤੱਕ ਵੀ 2 ਵਜੇ ਤੱਕ ਉਹਨੂੰ ਤਾਲਾ ਖੋਲ ਕੇ ਤੁਸੀਂ ਆਪ ਹੀ ਬਿਠਾਓ ਉਹਨਾਂ ਨੂੰ ਪਰ ਉਹਨਾਂ ਨੇ ਉਹ ਗੱਲ ਨਹੀਂ ਮੰਨੀ ਜਿਹਦੇ ਤੋਂ ਫਿਰ ਅਸੀਂ ਜਿਹੜਾ ਫੈਸਲਾ ਸੀ ਅਸੀਂ ਇਸ ਪਰਿਵਾਰ ਨੂੰ ਜਿਹੜਾ ਤਾਲਾ ਤੋੜ ਕੇ ਉਹ ਘਰ ਬਿਠਾਉਣਾ। ਤੇ ਜਿਹੜਾ ਉਹ ਬੈਂਕ ਦਾ ਲੈਣ ਦੇਣ ਆ ਇਹ ਪਰਿਵਾਰ ਜਿਹੜਾ ਜਦੋਂ ਇਹਨਾਂ ਦੀ ਆਮਦਨ ਹੋਊਗੀ ਇਹਨਾਂ ਕੋਲ ਪੈਸੇ ਹੋਣਗੇ ਇਹ ਕਰਨਗੇ ਜੇ